ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਜੀ ਕੱਦੂ ਦੇ ਕੋਫ਼ਤੇ। ਕੱਦੂ ਦੇ ਕੋਫ਼ਤੇ ਬਣਾਉਣ ਲਈ ਆਪਾਂ ਕੱਦੂਆਂ ਨੂੰ ਕੱਦੂਕਸ ਕਰ ਲਿਆ ਤੇ ਉਹਦੇ ਵਿੱਚ ਆਪਾਂ ਬੇਸਨ ਤੇ 2 ਚਮਚ ਨਮਕ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਮਿਕਸਰ ਤਿਆਰ ਹੈ ਜੀ। ਆਪਾਂ ਇੱਧਰ ਕੜਾਹੀ ਦੇ ਵਿੱਚ ਅੱਧਾ ਲੀਟਰ ਸਰ੍ਹੋਂ ਦਾ ਤੇਲ ਪਾ ਕੇ ਰੱਖ ਲਿਆ ਜੀ। ਤੇਲ ਆਪਣਾ ਦੇਖੋ ਗਰਮ ਹੁੰਦਾ ਜਾ ਰਿਹਾ ਤੇ ਆਪਾਂ ਇੱਕ ਥਾਲ ਦੇ ਵਿੱਚ ਅਖਬਾਰ ਵਿਛਾ ਲਿਆ। ਇਹਦੇ ਵਿੱਚ ਆਪਾਂ ਤਿਆਰ ਕੀਤੇ ਹੋਏ ਕੋਫ਼ਤੇ ਕੱਢਾਂਗੇ। ਲਓ ਜੀ, ਹੁਣ ਆਪਾਂ ਹੱਥ ਦੀ ਸਹਾਇਤਾ ਨਾਲ ਪਕੌੜਿਆਂ ਦੀ ਟਾਈਪ ਕੋਫ਼ਤੇ ਕੜਾਹੀ ਦੇ ਵਿੱਚ ਪਾਉਂਦੇ ਜਾਵਾਂਗੇ। ਇਹ ਆਪਾਂ ਚਮਚੇ ਦੀ ਮਦਦ ਨਾਲ ਵੀ ਪਾ ਸਕਦੇ ਹਾਂ ਤੇ ਹੱਥ ਦੀ ਮਦਦ ਨਾਲ ਵੀ। ਲਓ ਜੀ, ਹੁਣ ਆਪਣੇ ਕੋਫ਼ਤੇ ਤਿਆਰ ਹੁੰਦੇ ਜਾ ਰਹੇ ਆ, ਇਹਨਾਂ ਦਾ ਰੰਗ ਬਦਲਦਾ ਜਾ ਰਿਹਾ। ਜਦੋਂ ਇਹ ਲਾਲ ਭੂਰੇ ਹੋ ਗਏ, ਇਹ ਪੂਰੀ ਤਰ੍ਹਾਂ ਪੱਕ ਜਾਣਗੇ। ਦੇਖੋ ਜੀ, ਹੁਣ ਆਪਣੇ ਕੋਫ਼ਤੇ ਪੱਕ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਛਾਨਣੀ ਨਾਲ ਥਾਲ ਵਿੱਚ ਕੱਢਾਂਗੇ ਜੀ। ਹੁਣ ਆਪਾਂ ਦੂਸਰਾ ਪੂਰ ਪਾਵਾਂਗੇ ਚਮਚੇ ਦੀ ਸਹਾਇਤਾ ਨਾਲ। ਲਓ ਜੀ, ਆਪਣਾ ਦੂਸਰਾ ਪੂਰ ਵੀ ਬਣਦਾ ਜਾ ਰਿਹਾ। ਲਓ ਜੀ, ਆਪਣੇ ਕੋਫ਼ਤੇ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨਾਂ ਦੀ ਸਬਜ਼ੀ ਬਣਾਵਾਂਗੇ। ਸਬਜ਼ੀ ਬਣਾਉਣ ਲਈ ਆਪਾਂ ਮਸਾਲੇ ਲਏ ਆ ਜੀ। 2 ਪਿਆਜ਼ ਬਰੀਕ ਬਰੀਕ ਕੱਟ ਲਏ ਆ। ਟਮਾਟਰ ਤੇ ਹਰੀ ਮਿਰਚ ਨੂੰ ਬਰੀਕ ਕੱਟ ਲਿਆ ਜੀ। ਹੁਣ ਆਪਾਂ ਗੈਸ ਔਨ ਕਰਕੇ ਕੜਾਹੀ ਰੱਖ ਲਈ ਹੈ ਜੀ। ਹੁਣ ਆਪਾਂ ਇਹਦੇ ਵਿੱਚ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਗਰਮ ਹੋਣ ਤੇ ਹੁਣ ਆਪਾਂ ਇਹਦੇ ਵਿੱਚ ਜੀ 1 ਚਮਚ ਜੀਰੇ ਦਾ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਟਮਾਟਰ, ਹਰੀ ਮਿਰਚ ਪਾ ਦਿੱਤਾ। ਹੁਣ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ, ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਣੇ ਮਸਾਲੇ ਦਾ ਰੰਗ ਬਦਲ ਚੁੱਕਿਆ, ਆਪਣੇ ਪਿਆਜ਼ ਦਾ ਰੰਗ ਲਾਲ ਭੂਰਾ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। 2 ਚਮਚ ਹਲਦੀ ਪਾਈ ਹੈ ਜੀ। ਲੋੜ ਮੁਤਾਬਕ ਲਾਲ ਮਿਰਚ ਪਾਵਾਂਗੇ ਜੀ, ਕਿਉਂਕਿ ਆਪਾਂ ਪਹਿਲਾਂ ਹਰੀ ਮਿਰਚਾਂ ਪਾ ਲਈਆਂ ਸੀ। 2 ਚਮਚ ਨਮਕ ਪਾਵਾਂਗੇ। ਹਾਂਜੀ, ਉਸ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਆਪਣਾ ਮਸਾਲਾ ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ 1 ਕੱਪ ਪਾਣੀ ਪਾਵਾਂਗੇ ਜੀ। ਜਦੋਂ ਆਪਣਾ ਪਾਣੀ ਉਬਲਣ ਲੱਗ ਗਿਆ ਜੀ, ਫਿਰ ਆਪਾਂ ਇਹਦੇ ਵਿੱਚ ਕੋਫ਼ਤੇ ਪਾਵਾਂਗੇ। ਆਪਣਾ ਪਾਣੀ ਉਬਲਣ ਲੱਗ ਗਿਆ, ਹੁਣ ਆਪਾਂ ਇਹਦੇ ਵਿੱਚ ਕੋਫ਼ਤੇ ਪਾ ਰਹੇ ਹਾਂ ਜੀ।
ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਇਹਦੇ ਵਿੱਚ 1 ਚਮਚ ਸਾਬਤ ਧਨੀਆ ਪਾਇਆ। ਲਓ ਜੀ, ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉੱਪਰੋਂ ਇਸ ਦੇ ਉੱਪਰ ਥਾਲ ਜਾਂ ਪਲੇਟ ਨਾਲ ਚੰਗੀ ਤਰ੍ਹਾਂ ਢੱਕ ਦੇਵਾਂਗੇ। ਇਸ ਨੂੰ 10 ਮਿੰਟ ਲਈ ਪੱਕਣ ਦੇਵਾਂਗੇ। ਗੈਸ ਫਲੇਮ ਲੋ ਕਰ ਦਿੱਤੀ ਹੈ ਜੀ ਆਪਾਂ। ਲਓ ਜੀ, 10 ਮਿੰਟ ਬਾਅਦ ਦੇਖਾਂਗੇ ਆਪਾਂ ਆਪਣੀ ਸਬਜ਼ੀ ਬਣ ਕੇ ਤਿਆਰ ਹੈ ਕਿ ਨਹੀਂ। ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ ਤੇ ਆਪਣੇ ਕੋਫਤੇ ਜਿਹੜੇ ਪੂਰੀ ਤਰ੍ਹਾਂ ਨਰਮ ਹੋ ਚੁੱਕੇ ਹੈ। ਇਹਨਾਂ ਦਾ ਦੇਖੋ ਜੀ, ਸਬਜ਼ੀ ਉੱਪਰ ਕਿੰਨੀ ਸੋਹਣੀ ਰੰਗਤ ਆਈ ਹੈ। ਇਹ ਬਿਲਕੁਲ ਪੋਲੇ ਹੋ ਚੁੱਕੇ ਹੈ। ਹਾਂਜੀ, ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।